ਲੋਕ ਸਭਾ ਚੋਣਾਂ ਇਹੀ ਸਮਾਂ ਹੁੰਦਾ ਕਿ ਮੁਲਾਜ਼ਮ ਵਰਗ ਜਿਹੜਾ ਹੈਗਾ ਉਹ ਆਪਣੀ ਆਵਾਜ਼ ਸਰਕਾਰੀ ਦਰਬਾਰੇ ਰੱਖੇ ਵੀ ਆਹ ਸਾਡੇ ਮਸਲੇ ਆ, ਜੇ ਹੱਲ ਕਰਾ ਦੋਗੇ ਤਾਂ ਵੋਟ ਪਾ ਦੇਵਾਂਗੇ।
ਇਹ ਇੱਕ ਸੂਬੇ ਦੀ ਇਲੈਕਸ਼ਨ, ਇੱਕ ਮਹੱਲੇ ਜਾਂ ਇੱਕ ਵਿਧਾਇਕ ਦੀ ਇਲੈਕਸ਼ਨ ਨਹੀਂ ਹੈ, ਇਹ ਇਲੈਕਸ਼ਨ ਦੇਸ਼ ਵਿਆਪੀ ਆ ਤੇ ਨਾਲ ਹਿੰਦੁਸਤਾਨ ਦਾ ਭਵਿੱਖ ਬਦਲਦੀ ਆ। ਆਪਾਂ ਜਨ ਗਣ ਮਨ ਕਰਦੇ ਆ, ਆਪਾਂ ਜੈ ਜਵਾਨ ਜੈ ਕਿਸਾਨ ਕਹਿੰਦੇ ਆ, ਉਹ ਤਾਂ ਨਾਅਰਾ ਹੀ ਖਤਮ ਹੋ ਗਿਆ। ਜੈ ਕਿਸਾਨ ਤਾਂ ਖਤਮ ਹੋ ਗਿਆ, ਕਿਸਾਨਾਂ ਵਾਸਤੇ ਜਿਹੜੀ ਰੋਕਾਂ ਲਾਈਆਂ ਨੇ ਮੋਦੀ ਸਰਕਾਰ ਨੇ, ਬਾਰਡਰਾਂ ਤੇ ਲੜ ਕੇ ਫੌਜੀ ਆਉਂਦਾ, ਉਹਨੂੰ ਇੱਥੇ ਸਨਮਾਨ ਹੈ ਨਹੀਂ, ਕਿਸਾਨ ਨੂੰ ਉੱਥੇ ਸਨਮਾਨ ਨਹੀਂ। ਕਿਵੇਂ ਕਹਾਂਗੇ ਜੈ ਜਵਾਨ ਜੈ ਕਿਸਾਨ? ਇੱਥੇ ਗੱਲ ਫੇਲ ਹੋ ਗਈ। ਮਹਿੰਗਾਈ ਅੱਤ ਦੀ ਆ, ਰੋਜ਼ ਪੈਟਰੋਲ ਵੱਧਦਾ, ਰੋਜ਼ ਗੈਸ ਵੱਧਦੀ ਆ ਤੇ ਬੇਰੁਜ਼ਗਾਰੀ ਤੁਸੀਂ ਕਹਿ ਨਹੀਂ ਸਕਦੇ ਕਿ ਬੈਂਕਾਂ ਲੋਕਾਂ ਦਾ ਪੈਸਾ ਸੰਭਾਲਦੀਆਂ ਸੀ, ਪਰੰਤੂ ਬੈਂਕਾਂ ਰਾਹੀਂ ਬੌਂਡ ਜਾ ਰਹੇ ਆ। ਕੇਂਦਰ ਸਰਕਾਰ ਦੀ ਕੁੱਲ ਮਿਲਾ ਕੇ ਕਾਰਗੁਜ਼ਾਰੀ ਲੋਕ ਪੱਖੀ ਨਹੀਂ ਹੈਗੀ। ਹਾਂ, ਜੇ ਪੱਖੀ ਹੈਗੀ ਆ ਉਹ ਅਡਾਨੀ ਅੰਬਾਨੀ ਪੱਖੀ।
ਤਾਂ ਉਹਨਾਂ ਨੇ ਉਹ ਸਕੀਮਾਂ ਵੱਲ ਧਿਆਨ ਨਹੀਂ ਦਿੱਤਾ ਜਿਹੜੀਆਂ ਮੁਲਾਜ਼ਮ ਵਰਗ ਦੇ ਲਈ ਸੀ, ਖਾਸ ਕਰਕੇ ਮਨਰੇਗਾ ਦਾ ਵੀ ਵਾਰ-ਵਾਰ ਜ਼ਿਕਰ ਉੱਠਦਾ ਕਿ ਉਹਨੂੰ ਵੀ ਖਤਮ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ।
ਮਨਰੇਗਾ ਸਕੀਮ ਤਾਂ ਖਤਮ ਹੋਣੀ ਹੋਣੀ, ਇਹਦਾ ਸੰਵਿਧਾਨ ਨੂੰ ਖਤਮ ਕਰਨ ਦੇ ਤੁਰੇ ਹੋਏ ਆ।
ਤੁਹਾਨੂੰ ਕਿਹੜੀਆਂ ਮੰਗਾਂ ਲੱਗਦੀਆਂ ਕਿ ਮੁਲਾਜ਼ਮ ਵਰਗ ਆਲੀਆਂ ਉਹਨਾਂ ਦੀਆਂ ਡਿਮਾਂਡਾਂ ਹੈਗੀਆਂ, ਆਹ ਤਬਕਾ ਕਹਿੰਦਾ ਹੈਗਾ ਇਹ ਵਾਲੀਆਂ ਚੀਜ਼ਾਂ ਲਿਆ ਦਿੱਤੀਆਂ ਜਾਣ ਜਾਂ ਇਹ ਸਕੀਮਾਂ ਘੱਟ ਦਿੱਤੀਆਂ ਜਾਣ ਤਾਂ ਮੁਲਾਜ਼ਮ ਵਰਗ ਨੂੰ ਫਾਇਦਾ ਹੋਊਗਾ?
ਜਿਸ ਤੱਕ ਮੁਲਾਜ਼ਮਾਂ 2004 ਚ ਕੋਈ ਭਾਜਪਾ ਦੀ ਸਰਕਾਰ ਆਈ ਸੀ, ਉਦੋਂ ਇਹਨਾਂ ਨੇ ਪੈਨਸ਼ਨ ਸਾਡੀ ਬੰਦ ਕਰ ਦਿੱਤੀ। ਪਰ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਜਿਹੜਾ ਲੋਕ 30 ਸਾਲ ਬੰਦਾ ਸਰਵਿਸ ਕਰਕੇ ਜਾਂਦਾ ਵੀ ਉਸ ਤੋਂ ਬਾਅਦ ਜਿਹਦੇ ਕੋਲ ਜ਼ਮੀਨ ਹੈਗਾ ਜਾਂ ਹੋਰ ਜਾਇਦਾਦ ਦੀ, ਉਹਦਾ ਅਗਲਾ ਟਾਈਮ ਸਾਰ ਲੂਗਾ। ਪਰ ਜਿਹੜੇ ਲੋਕ ਡਿਪੈਂਡ ਹੀ ਜੌਬ ਦੇ ਉੱਤੇ, ਉਹਨਾਂ ਦਾ ਕੀ ਬਣੂਗਾ? ਦੇਖੋ, ਪਿਛਲੇ 5 ਸਾਲਾਂ ਦਾ ਕਰਜ਼ਾ ਦੇਖ ਲਓ ਤੇ ਹੁਣ ਅਗਲੇ 5 ਸਾਲਾਂ ਦੀ ਜਿਹੜੀ ਹੁਣ ਟੈਨਿਓਰ ਖਤਮ ਹੋ ਰਹੀ 24 ਚ, ਇਹਨਾਂ ਦੀ 200 ਲੱਖ ਕਰੋੜ ਤੋਂ ਉੱਤੋਂ ਜਿਹੜਾ ਕਰਜ਼ਾ ਜਿਹੜਾ ਦੇਸ਼ ਦੇ ਉੱਤੇ ਚੜ੍ਹ ਗਿਆ। 58% ਜਿਹੜੀ ਜੀਡੀਪੀ ਦਾ ਉਹ ਉੱਧਰ ਜਾ ਰਿਹਾ, ਕਰਜ਼ੇ ਦੇ ਰੂਪ ਜਾ ਰਿਹਾ ਦੇਸ਼ ਦੇ। ਇਸ ਕਰਕੇ ਦੇਸ਼ ਦੀ ਜਿਹੜੀ ਸਥਿਤੀ ਹੈ, ਇਹਦਾ ਅਖਬਾਰਾਂ 'ਚ ਜਿਹੜੇ ਗੱਲਾਂ ਹੋਰ ਆ ਵੀ ਅਸੀਂ ਦੇਸ਼ ਨੂੰ ਇੱਥੇ ਲੈ ਕੇ ਜਾ ਵੜਾਂਗੇ, ਪਰ ਜਿਹੜੀ ਐਕਚੁਅਲੀ ਜਿਹੜੀ ਸਥਿਤੀ ਆ ਬਹੁਤ ਥੱਲੇ ਨੂੰ ਜਾ ਰਹੀ ਹੈ।
ਮਾਹਿਰ ਇਹ ਕਹਿੰਦੇ ਨੇ ਕਿ ਜਦੋਂ 50% ਤੋਂ ਜ਼ਿਆਦਾ ਕਰਜ਼ਾ ਵੱਧ ਜਾਵੇ, ਲੈਣ ਦੇਣੀਆਂ ਵੱਧ ਜਾਣ ਤੁਹਾਡੀਆਂ ਦੇਣਦਾਰੀਆਂ ਦੇ ਨਾਲ, ਜਿਹੜਾ ਇੱਕ ਆਪਸ 'ਚ ਅਨੁਪਾਤ ਹੁੰਦਾ ਉਹ 50% ਦਾ ਜਦੋਂ ਟੱਪ ਜਾਂਦਾ ਤਾਂ ਫਿਰ ਇੱਕ ਮਾਇਆ ਜਾਲ 'ਚ ਬੰਦਾ ਫਸ ਜਾਂਦਾ ਹੈਗਾ, ਉਸ ਚੱਕਰ 'ਚ ਫਸ ਜਾਂਦਾ।
ਜੇ ਪਰਿਵਾਰ ਦਾ ਮੁਖੀ ਮਨਮਾਨੀਆਂ ਕਰੂਗਾ ਤਾਂ ਘਰ ਦੇ ਜੀਆਂ ਨੂੰ ਤਕਲੀਫ ਹੋਊਗੀ। ਅੱਜ ਸਾਡੇ ਦੇਸ਼ ਦਾ ਮੁਖੀ ਮਨਮਾਨੀਆਂ ਕਰਦਾ, ਜਿੱਥੇ ਤਾਂ ਭਾਜਪਾ ਸਰਕਾਰਾਂ ਨੇ ਸਟੇਟਾਂ 'ਚ, ਉੱਥੇ ਤਾਂ ਸਭ ਦੁੱਧ ਧੋਤੇ ਨੇ, ਤੇ ਜਿਹੜਾ ਭਾਜਪਾ ਸ਼ਾਮਲ ਹੋ ਗਿਆ ਉਹ ਵਾਸ਼ਿੰਗ ਪਾਊਡਰ ਨਾਲ ਨਹਾ ਕੇ ਆ ਗਿਆ।
ਅੱਜ ਗ੍ਰਹਿ ਮੰਤਰੀ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹਦੇ ਵਿੱਚ ਆਹੀ ਸਵਾਲ ਉਹਨਾਂ ਨੂੰ ਕੀਤਾ ਗਿਆ ਕਿ ਤੁਸੀਂ ਫਿਰਕੂਵਾਦ ਦੀ ਰਾਜਨੀਤੀ ਕਰ ਰਹੇ ਹੋ, ਤੁਸੀਂ ਲੋਕਾਂ ਨੂੰ ਉਹੀ ਧਰਮ ਦੇ ਨਾਮ ਤੇ ਜਿਹੜਾ ਰਾਮ ਮੰਦਿਰ ਬਣਿਆ, ਲੋਕਾਂ ਲਈ ਚਲੋ ਚੰਗੀ ਆਸਥਾ ਦੀ ਗੱਲ ਹੈ ਜੋ ਮੰਦਿਰ ਬਣ ਗਿਆ, ਪਰ ਉਸ ਦੇ ਨਾਂ ਤੇ ਵੋਟ ਮੰਗਣਾ ਉਹ ਸਿਆਸੀਕਰਨ ਹੋ ਜਾਂਦਾ ਉਸ ਮੁੱਦੇ ਦਾ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹ ਕਹਿੰਦੇ ਕਿ ਅਸੀਂ ਤਾਂ 25,000 ਇੱਕ ਵੱਡਾ ਅੰਕੜਾ ਦੱਸ ਰਹੇ ਸੀਗੇ, ਇੰਨੇ ਲੋਕਾਂ ਨੂੰ, ਇੰਨੇ ਕਰੋੜਾਂ ਲੋਕਾਂ ਨੂੰ ਅਸੀਂ ਗਰੀਬੀ ਦੀ ਰੇਖਾ ਤੋਂ ਉੱਪਰ ਚੱਕ ਲਿਆ ਹੈਗਾ, ਅਸੀਂ ਰੋਜ਼ਗਾਰ ਦਿੱਤਾ ਹੈਗਾ, ਜੇ ਏਅਰ ਸਟ੍ਰਾਈਕ ਹੋਈ ਹੈ ਤਾਂ ਉਹ ਸਾਡੀ ਸਰਕਾਰ ਨੇ ਕੀਤੀ ਹੈ, ਜੇ ਪਾਕਿਸਤਾਨ ਤੋਂ ਬਦਲਾ ਲਿਆ ਉਹ ਸਾਡੀ ਸਰਕਾਰ ਨੇ ਕੀਤਾ ਹੈਗਾ। ਤਾਂ ਅੱਜ ਵੀ ਉਹਨਾਂ ਦੀਆਂ ਸਟੇਟਮੈਂਟਾਂ ਉੱਦਾਂ ਦੀਆਂ ਨਜ਼ਰ ਆ ਰਹੀਆਂ। ਲੱਗਦਾ ਕਿ ਮੁੱਦਿਆਂ ਦੀ ਰਾਜਨੀਤੀ ਤੋਂ ਹਟ ਕੇ ਧਰਮ, ਲੜਾਈ, ਝਗੜਾ, ਪਾਕਿਸਤਾਨ, ਫਿਰਕੂਵਾਦ, ਆਹੀ ਮੁੱਦੇ ਇਸ ਵੇਲੇ ਵੀ 2024 ਦੀਆਂ ਇਲੈਕਸ਼ਨਾਂ ਦੇ ਵਿੱਚ ਭਾਰੂ।
ਭੁਗਲ ਸਾਹਿਬ, ਰਾਮ ਕਿਸੇ ਮੁੱਖ ਪ੍ਰਧਾਨ ਮੰਤਰੀ ਦਾ ਨਹੀਂ ਹੈਗਾ, ਰਾਮ ਲੋਕਾਂ ਦਾ। ਸਾਡੇ ਦਾ ਕਲਚਰ ਆ ਉਰੇ, ਉੱਠਣ ਸਾਰ ਜੋ ਬੀਬੀਆਂ ਉੱਠਦੇ ਨੇ, ਰਾਮ ਹਾਏ ਰਾਮ। ਰਾਮ ਤਾਂ ਲੋਕਾਂ ਦੀਆਂ ਮਤਲਬ ਰਗਾਂ 'ਚ ਵਸਿਆ ਹੋਇਆ, ਉਹ ਕੋਈ ਪ੍ਰਧਾਨ ਮੰਤਰੀ ਨਾਲ ਰਾਮ ਨਹੀਂ ਵੱਡਾ ਹੁੰਦਾ। ਰਾਮ ਤਾਂ ਸਭ ਨੂੰ ਮਤਲਬ ਸਿਰਜਣਹਾਰ ਰਾਮ ਆ।
ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। Punjab ਦੀ ਸਿਆਸਤ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵਕਤ ਪੂਰੀ ਤਰ੍ਹਾਂ ਭਖੀ ਹੋਈ ਹੈ। ਹਰ ਧਿਰ ਲੋਕਾਂ ਦੇ ਵਿੱਚ ਜਾ ਕੇ ਆਪਣੇ ਕੰਮ ਗਿਣਵਾਉਣ ਲੱਗੀ ਹੋਈ ਹੈ ਜਾਂ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਲੋਕ ਜਿਹੜੇ ਨੇ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਸੁਣਾਉਣ। ਇਹ ਚੋਣਾਂ ਸਿਰਫ Punjab ਦੀਆਂ ਨਹੀਂ ਬਲਕਿ ਪੂਰੇ ਦੇਸ਼ ਦੀਆਂ ਨੇ, ਕਿਉਂਕਿ ਦੇਸ਼ ਦੀ ਸਰਕਾਰ ਚੁਣੀ ਜਾਣੀ ਹੈ। ਇਸ ਕਰਕੇ ਲੋਕਾਂ ਦਾ ਧਿਆਨ ਵੱਡੇ ਪੱਧਰ ਤੇ ਦਿੱਲੀ ਦਰਬਾਰੇ ਕੀ ਹੋ ਰਿਹਾ, ਬਾਕੀ ਸਟੇਟਾਂ ਦੇ ਵਿੱਚ ਕੀ ਹੋ ਰਿਹਾ, ਖਾਸ ਕਰਕੇ ਉਹਨਾਂ ਸਟੇਟਾਂ ਦੇ ਵਿੱਚ ਜਿੱਥੋਂ ਸਰਕਾਰਾਂ ਬਣਦੀਆਂ ਨੇ ਉਹਨਾਂ ਦੇ ਵਿੱਚ ਕੀ ਹੋ ਰਿਹਾ, ਉੱਥੇ ਨਜ਼ਰਾਂ ਜ਼ਿਆਦਾ ਟਿਕੀਆਂ ਹੋਈਆਂ ਨੇ। ਤਮਾਮ ਇਸ ਇਲੈਕਸ਼ਨ ਦੇ ਮਾਹੌਲ ਦੇ ਦਰਮਿਆਨ ਕੀ ਮੁਲਾਜ਼ਮਾਂ ਦੀ ਆਵਾਜ਼ ਸੁਣੀ ਜਾ ਰਹੀ ਹੈ ਜਾਂ ਨਹੀਂ ਸੁਣੀ ਜਾ ਰਹੀ, ਇਹ ਬੜੀ ਅਹਿਮ ਚੀਜ਼ ਹੈ। ਸਾਡੇ ਨਾਲ ਗੁਰਮੇਲ ਸਿੰਘ ਜੀ ਨੇ, ਦਰਸ਼ਨ ਸਿੰਘ ਜੀ ਨੇ, ਮੁਲਾਜ਼ਮਾਂ ਦੀ ਆਵਾਜ਼ ਲੰਮੇ ਸਮੇਂ ਤੋਂ ਚੁੱਕਦੇ ਆ ਰਹੇ ਨੇ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਦੇਸ਼ ਦੀ ਸਰਕਾਰ ਦਾ ਕੀ ਧਿਆਨ ਹੈਗਾ? ਸਟੇਟ ਦੀ ਸਰਕਾਰ ਦਾ ਅਸੀਂ ਜ਼ਿਕਰ ਕਰਦੇ ਰਹੇ ਹਾਂ ਕਿ ਸਟੇਟ ਕਿਸ ਤਰੀਕੇ ਨਾਲ ਆਪਣੇ ਮੁਲਾਜ਼ਮਾਂ ਵਰਗਾਂ ਦੇ ਵੱਲਾਂ ਦੇਖ ਰਹੀ ਹੈ, ਪਰ ਜਿਹੜੀ ਸੈਂਟਰ ਦੀਆਂ ਸਕੀਮਾਂ ਨੇ, ਜਿਹੜੀ ਕੇਂਦਰ ਦੀ ਸਰਕਾਰ ਦੀ ਨੀਤੀ ਹੈ, ਉਹ ਕਿੰਨੀ ਕੁ ਸੁਖਾਵੀਂ ਹੈ ਜਾਂ ਕਿੰਨੀ ਕੁ ਔਖੀ ਹੈ ਇਸ ਵੇਲੇ ਮੁਲਾਜ਼ਮਾਂ ਪ੍ਰਤੀ, ਉਹ ਸਮਝਣਾ ਬਹੁਤ ਜ਼ਰੂਰੀ ਹੈ। ਗੁਰਮੇਲ ਜੀ, ਲੋਕ ਸਭਾ ਚੋਣਾਂ, ਇਹੀ ਸਮਾਂ ਹੁੰਦਾ ਕਿ ਮੁਲਾਜ਼ਮ ਵਰਗ ਜਿਹੜਾ ਹੈਗਾ ਉਹ ਆਪਣੀ ਆਵਾਜ਼ ਸਰਕਾਰੀ ਦਰਬਾਰੇ ਰੱਖੇ ਵੀ ਆਹ ਸਾਡੇ ਮਸਲੇ ਆ, ਜੇ ਹੱਲ ਕਰਾ ਦੂੰਗੇ ਤਾਂ ਵੋਟ ਪਾ ਦੇਵਾਂਗੇ, ਜੇ ਨਹੀਂ ਹੱਲ ਕਰਾਉਂਦੇ ਤਾਂ ਅਸੀਂ ਉਸ ਹਿਸਾਬ ਨਾਲ ਚੱਲਾਂਗੇ। ਕੇਂਦਰ ਦੀ ਸਰਕਾਰ ਕਿਸ ਤਰੀਕੇ ਨਾਲ ਹੁਣ ਤੱਕ ਤੁਸੀਂ ਦੇਖਦੇ ਹੋ, ਉਹਦੀ ਕੀ ਕਾਰਗੁਜ਼ਾਰੀ ਰਹੀ ਹੈ ਮੁਲਾਜ਼ਮ ਵਰਗ ਦੇ ਪ੍ਰਤੀ?
ਤੁਹਾਡਾ ਧੰਨਵਾਦ ਭੁਗਲ ਸਾਹਿਬ। ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜੀ ਮਤਲਬ ਹੁਣ ਲੋਕ ਸਭਾ 2024 ਦੀ ਇਲੈਕਸ਼ਨ ਹੋ ਰਹੀ ਆ, ਇਹ ਇੱਕ ਸੂਬੇ ਦੀ ਇਲੈਕਸ਼ਨ, ਇੱਕ ਮੁਹੱਲੇ ਜਾਂ ਇੱਕ ਵਿਧਾਇਕ ਦੀ ਇਲੈਕਸ਼ਨ ਨਹੀਂ ਹੈ। ਇਹ ਇਲੈਕਸ਼ਨ ਦੇਸ਼ ਵਿਆਪੀ ਆ ਤੇ ਨਾਲ ਹਿੰਦੁਸਤਾਨ ਦਾ ਭਵਿੱਖ ਬਦਲਣ ਦੀ ਆ, ਕਿਉਂਕਿ ਇਸ ਵੇਲੇ ਪਿਛਲੇ ਮਤਲਬ ਦਹਾਕੇ ਤੋਂ ਜਿਹੜੀ ਮੌਜੂਦਾ ਕੇਂਦਰ ਸਰਕਾਰ ਆ ਭਾਜਪਾ, ਉਹਦੇ ਉੱਪਰ ਕਾਫੀ ਟਾਰਗੇਟ ਇਹ ਬਣਦੇ ਨੇ ਕਿ ਇੱਕ ਤਾਂ ਇੱਕ ਨੰਬਰ ਤੇ ਮਹਿੰਗਾਈ ਬਹੁਤ ਜ਼ਿਆਦਾ ਆ, ਦੂਜੇ ਨੰਬਰ ਤੇ ਉਹ ਇੱਕ ਫਿਰਕੇ ਵੱਲ ਖਿੱਚ ਕੇ ਲੈ ਕੇ ਜਾ ਰਹੇ ਨੇ, ਤੀਜੇ ਨੰਬਰ ਤੇ ਵੀ ਸਾਡੀਆਂ ਜਿਹੜੀਆਂ ਉਹਨਾਂ ਨੇ ਇੱਕ ਦੋ ਕੰਮ ਕੀਤੇ ਨੇ, ਜਿਵੇਂ ਅਗਨੀਵੀਰ ਭਰਤੀ ਕੀਤੇ ਨੇ, ਇੱਕ ਫੌਜੀ ਆ ਜੀ, ਭਾਵੇਂ ਉਹ ਉੱਥੇ ਦਾ ਵਹੀਕਲ ਚਲਾਉਂਦਾ, ਭਾਵੇਂ ਉੱਥੇ ਪਹਿਰੇਦਾਰ ਆ ਤੇ ਭਾਵੇਂ ਉਹਦੇ ਕੋਲੇ ਰਾਈਫਲ ਆ, ਫੌਜੀ ਤਾਂ ਫੌਜੀ ਆ। ਪਰੰਤੂ ਅਗਨੀਵੀਰ ਜਿਹੜੇ ਸਾਡੇ Punjab ਦੇ ਬੱਚੇ ਨੌਜਵਾਨ Punjab ਸ਼ਹੀਦ ਹੋਏ ਨੇ, ਤਾਂ ਉਹਨਾਂ ਨੂੰ ਉਹਨੇ ਸ਼ਹੀਦ ਹੀ ਨਹੀਂ ਮੰਨਿਆ। ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਜਿਹੜੇ ਹਿੰਦੁਸਤਾਨ ਦੇ ਆਪਾਂ 26 ਜਨਵਰੀ ਨੂੰ ਗਾਣਾ ਗਾਉਂਦੇ ਆ, ਆਪਾਂ ਜਨ ਗਣ ਮਨ ਕਰਦੇ ਆ, ਆਪਾਂ ਜੈ ਜਵਾਨ ਜੈ ਕਿਸਾਨ ਕਹਿੰਦੇ ਆ, ਉਹ ਤਾਂ ਨਾਅਰਾ ਹੀ ਖਤਮ ਹੋ ਗਿਆ। ਜੈ ਕਿਸਾਨ ਤਾਂ ਖਤਮ ਹੋ ਗਿਆ, ਕਿਸਾਨਾਂ ਵਾਸਤੇ ਜਿਹੜੀ ਰੋਕਾਂ ਲਾਈਆਂ ਨੇ ਮੋਦੀ ਸਰਕਾਰ ਨੇ, ਉਹ ਅੱਜ ਤੱਕ ਇਤਿਹਾਸ ਨਹੀਂ ਸਿਰਜਿਆ ਵੀ ਇੰਨੀਆਂ ਤਾਂ ਰੋਕਾਂ, ਐਡੇ ਐਡੇ ਵੱਡੇ ਵੱਡੇ ਕੰਕਰੀਟ ਦੇ ਥੰਮ੍ਹ ਤਾਂ ਸਾਡੇ ਬਾਰਡਰ ਤੇ ਨਹੀਂ ਬਣੇ ਹਨ, ਬਾਰਡਰ ਤੋਂ ਵੀ ਲੋਕ ਲੰਘ ਕੇ ਆਈ ਜਾਂਦੇ ਨੇ। ਤੇ ਆਪਦੀ ਰਾਜਧਾਨੀ 'ਚ ਪੰਜਾਬੀ ਕਿਸਾਨ ਜਿਹੜਾ ਅੰਨਦਾਤਾ, ਜਿਹੜਾ ਇਸ ਵੇਲੇ ਮਤਲਬ ਸਭ ਤੋਂ ਵੱਡਾ ਹਿੱਸਾ Punjab ਦੇ ਉਤਪਾਦਨ 'ਚ, ਹਿੰਦੁਸਤਾਨ ਦੇ ਖਜ਼ਾਨੇ 'ਚ ਆਪਣੇ ਜਿਹੜਾ ਕੇਂਦਰੀ ਭੰਡਾਰ ਆ ਉਹ 'ਚ ਪਾਉਂਦਾ, ਤਾਂ ਉਹਨਾਂ ਨੂੰ ਆਪਣੇ ਰਾਜਧਾਨੀ ਜਾਣ ਦਾ ਬਲ ਹੈ ਨਹੀਂ। ਤੇ ਜਿਹੜਾ ਰਾਜਧਾਨੀ ਦੇ ਰਾਹੀਂ ਬਾਰਡਰਾਂ ਤੇ ਲੜ ਕੇ ਫੌਜੀ ਆਉਂਦਾ, ਉਹਨੂੰ ਇੱਥੇ ਸਨਮਾਨ ਹੈ ਨਹੀਂ, ਕਿਸਾਨ ਨੂੰ ਉੱਥੇ ਸਨਮਾਨ ਨਹੀਂ। ਕਿਵੇਂ ਕਹਾਂਗੇ ਜੈ ਜਵਾਨ ਜੈ ਕਿਸਾਨ? ਇੱਥੇ ਗੱਲ ਫੇਲ ਹੋ ਗਈ। ਮਹਿੰਗਾਈ ਅੱਤ ਦੀ ਆ, ਰੋਜ਼ ਪੈਟਰੋਲ ਵੱਧਦਾ, ਰੋਜ਼ ਗੈਸ ਵੱਧਦੀ ਆ, ਤੇ ਬੇਰੁਜ਼ਗਾਰੀ ਤੁਸੀਂ ਕਹਿ ਨਹੀਂ ਸਕਦੇ ਕਿ ਬੈਂਕਾਂ ਲੋਕਾਂ ਦਾ ਪੈਸਾ ਸੰਭਾਲਦੀਆਂ ਸੀਆਂ, ਪਰੰਤੂ ਬੈਂਕਾਂ ਰਾਹੀਂ ਬੌਂਡ ਜਾ ਰਹੇ ਨੇ। ਅਸੀਂ ਤਾਂ ਗੱਲ ਸੁਣੀ ਨਹੀਂ ਕਦੇ। ਬੈਂਕ ਤੋਂ ਆਪਾਂ ਕਹਿੰਦੇ ਵੀ ਸਹੁੰ ਖਾਂਦੇ ਹਾਂ, ਬੈਂਕ 'ਚ ਭਾਵੇਂ 1.5 ਰੁਪਈਆ ਪਿਆ, ਉਹ 1.5 ਹੀ ਰਹੂਗਾ, 1 ਰੁਪਈਆ 51 ਪੈਸੇ, 49 ਪੈਸੇ ਨਹੀਂ ਹੁੰਦੇ ਹਨ। ਪਰੰਤੂ ਇਸ ਵੇਲੇ ਤਾਂ ਖਤਰਾ ਹੀ ਆ ਕਿ ਬੈਂਕ 'ਚ ਪੈਸੇ ਕਢਾ ਕੇ ਨਾ ਲੈ ਜੇ ਕੋਈ। ਜੇ ATM ਦੀ ਮਰਿਆਦਾ ਪਾਰ ਹੋ ਗਈ ਤਾਂ ਵੀ ਪੈਸੇ ਲੱਗੇ ਹੋਏ ਨੇ, ਉੱਥੋਂ ਵੀ ਲੋਕਾਂ ਦੇ ਮਤਲਬ ਜੇਬਾਂ ਨੂੰ ਖੁਰ ਲੱਗ ਰਿਹਾ। ਕੇਂਦਰ ਸਰਕਾਰ ਦੀ ਕੁੱਲ ਮਿਲਾ ਕੇ ਕਾਰਗੁਜ਼ਾਰੀ ਲੋਕ ਪੱਖੀ ਨਹੀਂ ਹੈਗੀ। ਹਾਂ, ਜੇ ਪੱਖੀ ਹੈਗੀ ਆ, ਉਹ ਅਡਾਨੀ ਅੰਬਾਨੀ ਪੱਖੀ ਆ, ਉਹ ਨੀਰਵ ਮੋਦੀ ਪੱਖੀ ਆ, ਜਿਹੜੇ ਜ਼ਮਾਨਤਾਂ ਮੰਗ ਰਹੇ ਨੇ, ਜਿਹੜੇ ਮਤਲਬ ਕਰੋੜਾਂ ਅਰਬਾਂ ਰੁਪਏ ਜਿਹੜਾ ਆਪਾਂ ਨੂੰ ਗਿਣਨੇ ਨਹੀਂ ਆਉਂਦੇ, ਇੰਨੇ ਰੁਪਏ ਚੱਕ ਕੇ ਲੈ ਗਏ। ਓਨਾ ਤਾਂ ਹਿੰਦੁਸਤਾਨ ਦੇ ਨੂੰ ਭਾਵੇਂ ਤੁਸੀਂ ਸੋਨੇ ਦੀਆਂ ਕੰਧਾਂ 'ਚ ਮੜ੍ਹ ਦਿੰਦੇ। ਸੋ ਇਹ ਤਾਂ ਕੇਂਦਰ ਦੀ ਆ, ਕੇਂਦਰ ਪ੍ਰਤੀ ਪੂਰੇ ਦੇਸ਼ ਦੇ ਵਿੱਚ, ਪੂਰੇ ਸੂਬਿਆਂ ਦੇ ਵਿੱਚ ਭਾਜਪਾ ਵਿਰੋਧੀ ਲਹਿਰ ਚੱਲੀ ਹੋਈ ਆ। ਦੂਜੇ ਨੰਬਰ ਤੇ ਜਿਹੜਾ ਗੱਠਜੋੜ ਬਣਿਆ, ਉਹ ਗੱਠਜੋੜ ਦੇ ਨਾਲ ਕਾਫੀ ਫਰਕ ਪਿਆ ਤੇ ਮੋਦੀ ਨੂੰ ਖਤਰਾ।
ਬਿਲਕੁਲ। ਦਰਸ਼ਨ ਜੀ, ਜਿਹੜੇ ਜਿਵੇਂ ਗੁਰਮੇਲ ਜੀ ਨੇ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਸਿੱਧੇ ਤੌਰ ਤੇ ਨਜ਼ਰ ਆ ਰਹੀਆਂ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਮੰਨਦੇ ਹੋ ਕਿ ਇਹ ਗੱਠਜੋੜ ਅਸਰ ਦਿਖਾਊਗਾ? ਭਾਜਪਾ ਸਰਕਾਰ ਜਿਹੜੀ ਲੰਮਾ ਸਮਾਂ 10 ਸਾਲ ਹੋ ਗਏ ਉਹਨਾਂ ਨੂੰ ਵੀ ਰਾਜ ਕਰਦਿਆਂ ਨੂੰ, ਤਾਂ ਉਹਨਾਂ ਨੇ ਉਹ ਸਕੀਮਾਂ ਵੱਲ ਧਿਆਨ ਨਹੀਂ ਦਿੱਤਾ ਜਿਹੜੀਆਂ ਮੁਲਾਜ਼ਮ ਵਰਗ ਦੇ ਲਈ ਸੀ। ਖਾਸ ਕਰਕੇ ਮਨਰੇਗਾ ਦਾ ਵੀ ਵਾਰ-ਵਾਰ ਜ਼ਿਕਰ ਉੱਠਦਾ ਕਿ ਉਹਨੂੰ ਵੀ ਖਤਮ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ, ਉਹਨੂੰ ਵੀ ਵੱਡਾ ਸਕੈਮ ਦੱਸਿਆ ਜਾ ਰਿਹਾ, ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਤੇ ਮਹਿੰਗਾਈ ਲਗਾਤਾਰ ਵੱਧ ਰਹੀ ਹੈ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਵੀ ਮਨਰੇਗਾ ਸਕੀਮਾਂ ਬਾਰੇ ਆ, ਇਹ ਤਾਂ ਤੁਸੀਂ ਇਹ ਮਨਰੇਗਾ ਸਕੀਮਾਂ ਤਾਂ ਖਤਮ ਹੋਣੀ ਹੋਣੀ, ਇਹ ਤਾਂ ਸੰਵਿਧਾਨ ਨੂੰ ਖਤਮ ਕਰਨ ਦੇ ਤੁਰੇ ਹੋਏ ਵੇ ਆ। ਅੱਜ ਜੇ ਦੇਸ਼ ਦੇ ਵਿੱਚ ਲੜਾਈ ਚੱਲ ਰਹੀ ਤਾਂ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਚੱਲ ਰਹੀ ਆ। ਔਰ ਜਿਹੜੇ ਜਿਸ ਹਿਸਾਬ ਨਾਲ ਇਹ ਜਿਵੇਂ ਸੋਧਾਂ ਕਰ ਰਹੀ ਹੈ, ਜਿਵੇਂ ਕਹਿ ਰਹੇ ਅਸੀਂ ਸੰਵਿਧਾਨ ਚੇਂਜ ਕਰ ਦਿਆਂਗੇ, ਰੂਲ ਚੇਂਜ ਕਰ ਦਿਆਂਗੇ, ਤੇ ਆਉਣ ਵਾਲਾ ਸਮਾਂ ਤਾਂ ਖਤਰੇ ਵਾਲਾ ਹੀ ਹੈ ਨਾ ਦੇਸ਼ ਦੇ ਵਾਸਤੇ। ਇਸ ਕਰਕੇ ਜਿਵੇਂ ਪਹਿਲਾਂ ਇਹ ਭਾਜਪਾ ਪਹਿਲਾਂ ਪਿਛਲੀ ਵਾਰ ਜਿਵੇਂ ਇਲੈਕਸ਼ਨ ਲੜੇ ਸੀਗੇ, ਉਹ ਅਸੀਂ 15-15 ਲੱਖ ਦੇਵਾਂਗੇ, ਫਿਰ ਆਪ ਹੀ ਮੁੱਕਰ ਗਏ, ਫਿਰ ਜੁਮਲੇ ਬਣਾਉਣ ਲੱਗ ਗਏ ਵੀ ਇਹ ਤਾਂ ਸਾਡਾ ਜੁਮਲਾ ਸੀਗਾ। ਸੋ ਇਸ ਤਰ੍ਹਾਂ ਕਰੇ ਲੋਕਾਂ ਦੇ ਜਿਹੜੇ ਇਹਨਾਂ ਚੀਜ਼ਾਂ ਦੇ ਨਾ ਵਿਸ਼ਵਾਸ ਉੱਠ ਖੜਿਆ ਇਹਨਾਂ ਤੋਂ।
ਵੀ ਇਹ ਲੋਕਾਂ ਨੂੰ ਲਾਰੇ ਲਾ ਕੇ ਵੋਟਾਂ ਲੈਂਦੇ ਆ, ਜਾਂ ਇਹ ਕਰਦੇ ਰਾਜਨੀਤੀ ਲੋਕਾਂ ਨੂੰ ਲੜਾ ਕੇ, ਮੁਸਲਮਾਨਾਂ ਨੂੰ ਜੱਟਾਂ ਦੇ ਸਿੱਖਾਂ ਦੇ ਵਿਰੁੱਧ ਲਾਤਾ, ਸਿੱਖਾਂ ਨੂੰ ਹਿੰਦੂਆਂ ਦੇ ਵਿਰੁੱਧ ਲਾਤਾ, ਜਾਣੀ ਜਾਤ ਪਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਲੋਕਾਂ ਨੂੰ ਵੰਡ ਕੇ ਇਹ ਨਫ਼ਰਤ ਫੈਲਾ ਕੇ ਜਾਣੀ ਰਾਜ ਕਰਨਾ ਚਾਹੁੰਦੇ। ਪਰ ਇਹ ਜਿਹੜੇ ਮਨਸੂਬੇ ਹੁਣ ਨਾ ਬਹੁਤ ਚਿਰ ਲੋਕੀ ਕਾਮਯਾਬ ਨਹੀਂ ਹੋਣ ਦੇਣਗੇ, ਕਿਉਂ ਜਿਹੜੀਆਂ ਦੂਜੀਆਂ ਸਾਰੇ ਲੋਕ ਹੈਗੇ ਨਾ, ਉਹ ਅੱਜ ਕੱਲ੍ਹ ਆਪਦੀ ਡਿਵੈਲਪਮੈਂਟ ਵਾਸਤੇ ਜ਼ਿਆਦਾ ਦੇਖਦੇ ਆ, ਨਾ ਕਿ ਇਹਨਾਂ ਚੀਜ਼ਾਂ ਨੂੰ। ਹੁਣ ਜਿਵੇਂ ਰਾਮ ਮੰਦਿਰ ਬਣਾਤਾ ਸੀ ਇਹਨਾਂ ਜਿਵੇਂ ਹੈ ਨਾ, ਉਹ ਸਿਰਫ ਵੋਟਾਂ ਨੂੰ ਬਟੋਰਨ ਵਾਸਤੇ ਸਾਰਾ ਕੁਝ ਇਹ ਜੋ ਸੀ ਚੱਲਿਆ ਚੱਲਿਆ ਸੀਗਾ। ਪਰ ਲੋਕ ਇਸ ਚੀਜ਼ ਨੂੰ ਸਮਝਦੇ ਆ ਵੀ ਇਹ ਸਾਡਾ ਇਹ ਇਸ਼ੂ ਨਹੀਂਗਾ, ਸਾਨੂੰ ਤਾਂ ਵੀ ਸਾਡੇ ਗਰੀਬੀ ਪੱਧਰ ਨੂੰ ਉੱਪਰ ਕਿਵੇਂ ਚੁੱਕਣਾ ਹੈਗਾ, ਸਾਨੂੰ ਰੁਜ਼ਗਾਰ ਕਿੱਥੋਂ ਮਿਲਣਾ ਹੈਗਾ। ਜਿਵੇਂ ਕਹਿੰਦੇ ਅਸੀਂ ਇੰਨੇ ਲੱਖ ਨੂੰ ਨੌਕਰੀਆਂ ਦੇ ਦਾਂਗੇ, ਉਹ ਹੀ ਜੁਮਲਾ ਸਿੱਧ ਹੋ ਗਿਆ। ਇਸ ਕਰਕੇ ਲੋਕ ਹੁਣ ਦੇਖਦੇ ਵੀ ਜਿਹੜੀ ਸਰਕਾਰ, ਜਿਹੜੀ ਜਿਵੇਂ ਗੱਠਜੋੜ ਦੀ ਸਰਕਾਰ, ਜਿਵੇਂ ਮੰਨ ਲਓ ਅਲਾਈਅੰਸ ਹੋਇਆ ਹੈਗਾ, ਉਹਦੇ ਨਾਲ ਮੈਂ ਦੇਸ਼ ਦੇ ਵਿੱਚ ਆਉਣ ਵਾਲੇ ਸਮੇਂ ਤੇ ਫਰਕ ਪਏਗਾ ਕਾਫੀ।
ਇਹ ਜਿਹੜੇ ਹਾਲਾਤ ਨੇ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ, ਤੁਹਾਨੂੰ ਕਿਹੜੀਆਂ ਮੰਗਾਂ ਲੱਗਦੀਆਂ ਕਿ ਮੁਲਾਜ਼ਮ ਵਰਗ ਆਲੀਆਂ ਉਹਨਾਂ ਦੀਆਂ ਡਿਮਾਂਡਾਂ ਹੈਗੀਆਂ, ਆਹ ਤਬਕਾ ਕਹਿੰਦਾ ਹੈਗਾ ਇਹ ਵਾਲੀਆਂ ਚੀਜ਼ਾਂ ਲਿਆ ਦਿੱਤੀਆਂ ਜਾਣ ਜਾਂ ਇਹ ਸਕੀਮਾਂ ਘੜ ਦਿੱਤੀਆਂ ਜਾਣ ਤਾਂ ਮੁਲਾਜ਼ਮ ਵਰਗ ਨੂੰ ਫਾਇਦਾ ਹੋਊਗਾ? ਜਿਵੇਂ ਮਹਿੰਗਾਈ ਵੱਧਦੀ ਜਾ ਰਹੀ ਹੈ ਤਾਂ ਲੋਕਾਂ ਦਾ ਤਾਂ ਜੀਵਨ ਬਸਰ ਕਰਨਾ ਵੀ ਔਖਾ ਹੋਇਆ। ਕਿਹੜੀਆਂ ਸਕੀਮਾਂ ਤੁਹਾਨੂੰ ਲੱਗਦੀਆਂ ਕਿ ਇਦਾਂ ਦੀਆਂ ਸਕੀਮਾਂ ਹੋਣੀਆਂ ਚਾਹੀਦੀਆਂ ਜਿਹਨਾਂ ਦੇ ਨਾਲ ਆਮ ਵਰਗ ਜਿਹੜਾ ਹੈਗਾ, ਜਿਹੜਾ ਗਰੀਬੀ ਹੇਠਾਂ ਤੋਂ ਥੱਲੇ ਜਾਂਦਾ ਜਾ ਰਿਹਾ ਹੈਗਾ, ਉਹਨੂੰ ਰਾਹਤ ਮਿਲ ਜੂਗੀ?
ਜਿਸ ਤੱਕ ਮੁਲਾਜ਼ਮਾਂ 2004 ਚ ਵੇਖੋ ਵਾਜਪਾਈ ਦੀ ਸਰਕਾਰ ਆਈ ਸੀਗੀ, ਉਦੋਂ ਇਹਨਾਂ ਨੇ ਪੈਨਸ਼ਨ ਸਾਡੀ ਬੰਦ ਕਰਤੀ ਉਦੋਂ। ਹੁਣ ਸਾਡੀ ਲੰਬੇ ਸਮੇਂ ਤੋਂ ਗਵਰਨਮੈਂਟ ਦੇ ਨਾਲ ਵੀ ਇੱਥੇ ਮੀਟਿੰਗਾਂ ਹੋਈਆਂ, ਬਾਹਰਲੀਆਂ ਸਟੇਟਾਂ ਦੇ ਵਿੱਚ ਸਾਡੀਆਂ ਜਿਹੜੀ ਜਥੇਬੰਦੀਆਂ ਉਹ ਵੀ ਮੀਟਿੰਗਾਂ ਕਰਕੇ ਆਉਂਦੀ ਰਹੀਆਂ, ਪਰ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਜਿਹੜਾ 30 ਸਾਲ ਬੰਦਾ ਸਰਵਿਸ ਕਰਕੇ ਜਾਂਦਾ ਵੀ ਉਹ ਤੋਂ ਬਾਅਦ ਜਿਹਦੇ ਕੋਲ ਜ਼ਮੀਨ ਹੈਗਾ ਜਾਂ ਹੋਰ ਜਾਇਦਾਦ ਉਹ ਤਾਂ ਅਗਲਾ ਟਾਈਮ ਸਾਰ ਲੂਗਾ, ਪਰ ਜਿਹੜੇ ਲੋਕ ਡਿਪੈਂਡ ਹੀ ਜੌਬ ਦੇ ਉੱਤੇ ਉਹਨਾਂ ਦਾ ਕੀ ਬਣੂਗਾ ਲੋਕਾਂ ਦਾ? ਇਸ ਕਰਕੇ ਇਹ ਸਰਕਾਰ ਦੇ ਮਤਲਬ ਇਹਨੂੰ ਚਾਹੀਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਪੈਨਸ਼ਨ ਸਕੀਮ ਹੈ ਉਹ ਲਾਗੂ ਕੀਤਾ ਜਾਵੇ ਤੇ ਤਾਂ ਕਿ ਸਟੇਟਾਂ ਵੀ ਆਪਦੀਆਂ ਲਾਗੂ ਕਰਨ ਤੇ ਲੋਕ ਸੌਖੀ ਹੋ ਜਾਣ। ਬਾਕੀ ਜਿੱਥੇ ਕਰਜ਼ੇ ਦੀ ਗੱਲ, ਜਿਵੇਂ ਇਸ ਤਰ੍ਹਾਂ ਦੇਖੋ, ਪਿਛਲੇ 5 ਸਾਲਾਂ ਦਾ ਕਰਜ਼ਾ ਦੇਖ ਲਓ ਤੇ ਹੁਣ ਅਗਲੇ 5 ਸਾਲਾਂ ਦੀ ਜਿਹੜੀ ਹੁਣ ਟੈਨਿਓਰ ਖਤਮ ਹੋ ਰਹੀ 24 ਚ ਇਹਨਾਂ ਦੀ, 200 ਲੱਖ ਕਰੋੜ ਤੋਂ ਉੱਤੋਂ ਜਿਹੜਾ ਕਰਜ਼ਾ ਜਿਹੜਾ ਦੇਸ਼ ਦੇ ਉੱਤੇ ਚੜ੍ਹ ਗਿਆ। 58% ਜਿਹੜੀ ਜੀਡੀਪੀ ਦਾ ਉਹ ਉੱਧਰ ਜਾ ਰਿਹਾ, ਕਰਜ਼ੇ ਦੇ ਰੂਪ ਜਾ ਰਿਹਾ ਦੇਸ਼ ਦੀ ਸਮੇਂ। ਇਸ ਕਰਕੇ ਦੇਸ਼ ਦੀ ਜਿਹੜੀ ਸਥਿਤੀ ਹੈ, ਇਹ ਤਾਂ ਅਖਬਾਰਾਂ 'ਚ ਜਿਹੜੇ ਗੱਲਾਂ ਹੋਰ ਆ ਵੀ ਅਸੀਂ ਦੇਸ਼ ਨੂੰ ਇੱਥੇ ਲੈ ਕੇ ਜਾ ਵੜਾਂਗੇ, ਪਰ ਜਿਹੜੀ ਐਕਚੁਅਲੀ ਜਿਹੜੀ ਸਥਿਤੀ ਆ ਬਹੁਤ ਥੱਲੇ ਨੂੰ ਜਾ ਰਹੀ ਹੈ।
ਗੁਰਮੇਲ ਜੀ, ਜਿਵੇਂ ਇਹਨਾਂ ਨੇ ਜ਼ਿਕਰ ਕੀਤਾ, ਇਹਨਾਂ ਨੇ 2 ਲੱਖ ਕਰੋੜ 200 ਲੱਖ ਕਰੋੜ ਦਾ ਜ਼ਿਕਰ ਕਰ ਰਹੇ ਆ। ਕੁਝ ਅੰਕੜੇ ਪਿਛਲੇ ਦਿਨਾਂ ਦੇ ਵਿੱਚ ਨਸ਼ਰ ਵੀ ਹੋਏ, ਕੁਝ ਰਿਪੋਰਟਾਂ ਵੀ ਆਈਆਂ, ਉਹਨਾਂ ਦੇ ਵਿੱਚ 1 ਲੱਖ 70 170 ਲੱਖ ਕਰੋੜ ਦਾ ਇੱਕ ਅੰਕੜਾ ਦੱਸਿਆ ਜਾ ਰਿਹਾ ਸੀਗਾ। ਤੇ ਜਿਵੇਂ ਇੱਕ ਪਰਸੈਂਟੇਜ ਦੱਸੀ ਜਾਂਦੀ ਹੈ 58% ਦੀ, ਮਾਹਿਰ ਇਹ ਕਹਿੰਦੇ ਨੇ ਕਿ ਜਦੋਂ 50% ਤੋਂ ਜ਼ਿਆਦਾ ਕਰਜ਼ਾ ਵੱਧ ਜਾਵੇ, ਲੈਣ ਦੇਣੀਆਂ ਵੱਧ ਜਾਣ ਤੁਹਾਡੀਆਂ ਦੇਣਦਾਰੀਆਂ ਦੇ ਨਾਲ, ਜਿਹੜਾ ਇੱਕ ਆਪਸ 'ਚ ਅਨੁਪਾਤ ਹੁੰਦਾ ਉਹ 50% ਦਾ ਜਦੋਂ ਟੱਪ ਜਾਂਦਾ ਤਾਂ ਫਿਰ ਇੱਕ ਮਾਇਆ ਜਾਲ 'ਚ ਬੰਦਾ ਫਸ ਜਾਂਦਾ ਹੈਗਾ, ਉਸ ਚੱਕਰ 'ਚ ਫਸ ਜਾਂਦਾ ਕਿ ਪੈਸੇ ਕਮਾਈ ਬਾਅਦ ਚ ਹੋ ਰਹੀ ਹੈ, ਲਾਗਤ ਪਹਿਲਾਂ ਲੱਗ ਰਹੀ ਹੈ। ਲੱਗਦਾ ਕਿ ਇਸ ਹਾਲਾਤਾਂ ਦੇ ਵਿੱਚ ਦੇਸ਼ ਦੀਆਂ ਸਰਕਾਰਾਂ ਕੋਈ ਵੀ ਹੋਣ, ABC ਜਿਹੜੀ ਮਰਜ਼ੀ ਵੀ ਹੋਵੇ, ਉਹਨਾਂ ਨੂੰ ਘੱਟੋ ਘੱਟ Punjab ਨੂੰ, ਦੇਸ਼ ਨੂੰ ਉੱਪਰ ਚੱਕਣ ਵੱਲ ਧਿਆਨ ਦੇਣਾ ਚਾਹੀਦਾ, ਪੋਲੀਟੀਕਲ ਏਜੰਡੇ ਛੱਡ ਕੇ।
ਦੇਖੋ ਜੀ, ਪਰਿਵਾਰ ਇੱਕ ਯੂਨਿਟ ਹੁੰਦਾ। ਜੇ ਪਰਿਵਾਰ ਦਾ ਮੁਖੀ ਮਨਮਾਨੀਆਂ ਕਰੂਗਾ ਤਾਂ ਘਰ ਦੇ ਜੀਆਂ ਨੂੰ ਤਕਲੀਫ ਹੋਊਗੀ। ਅੱਜ ਸਾਡੇ ਦੇਸ਼ ਦਾ ਮੁਖੀ ਮਨਮਾਨੀਆਂ ਕਰਦਾ ਤਾਂ ਭਾਰਤੀ ਲੋਕ, ਭਾਰਤੀ ਵਸਨੀਕ, ਮਜ਼ਦੂਰ, ਛੋਟਾ ਕਰਮਚਾਰੀ ਉਹ ਅਤਿਅੰਤ ਮਹਿੰਗਾਈ 'ਚ ਨਿਪੀੜਿਆ ਜਾ ਰਿਹਾ। ਤੇ ਜਿਹੜੀ ਕਰਜ਼ੇ ਦੀ, ਮਤਲਬ ਕਰਜ਼ਾ ਲੈਣਾ ਨਹੀਂ ਮਾੜੀ ਗੱਲ, ਕਰਜ਼ੇ ਦੀ ਵਰਤੋਂ ਦੁਰਵਰਤੋਂ ਮਾੜੀ ਗੱਲ ਆ। ਅੱਜ ਐਡਵਰਟਾਈਜ਼ਮੈਂਟ ਦੇ ਉੱਪਰ ਤੁਸੀਂ ਗੱਡੀ ਦੇ ਵਿੱਚ ਚਾਬੀ ਪਾਓ, ਰੇਡੀਓ ਪਹਿਲੇ ਬੋਲਣ ਲੱਗ ਜਾਊਗਾ, ਭਾਰਤ ਆਗੇ बढ़ ਰਹਾ ਹੈ। ਵੀ ਵੜ ਰਹੇ ਤੋਂ ਤਾਂ ਫਿਰ ਲੋਕਾਂ ਨੂੰ ਵੜਦਾ ਦੱਸਣਾ ਚਾਹੀਦਾ। ਕੁਛ ਨਹੀਂ ਕਿਸੇ ਅੱਗੇ ਵੜ ਰਿਹਾ, ਕਰਜ਼ਾ ਅੱਗੇ ਵੜ ਰਿਹਾ। ਸਹੀ ਗੱਲ ਕਹੀ ਆ। ਕਈ ਬੈਂਕਾਂ ਬੰਦ ਹੋਣ ਕਿਨਾਰੇ ਨੇ, ਬੈਂਕਾਂ ਨੂੰ ਉਧਾਰ ਲੈ ਕੇ ਆਪਦੀਆਂ ਹੁੰਡੀਆਂ ਬਣਾ ਕੇ ਬੈਂਕਾਂ 'ਚ ਕੈਸ਼ ਰੱਖਣਾ ਪੈ ਰਿਹਾ। ਉਹਨਾਂ ਕੋਲ ਲਿਕੁਇਡ ਮਨੀ ਘਟ ਰਹੀ ਹੈ ਬੈਂਕਾਂ ਕੋਲ। ਬੈਂਕਾਂ ਨੂੰ ਮੁਸ਼ਕਲ ਆ। ਅੱਜ ਕਿਸੇ ਤੁਸੀਂ ਆਮ ਬ੍ਰਾਂਚ ਕੋਲ ਜਾਓ ਵੀ ਸਾਨੂੰ ਸ਼ਾਮ ਨੂੰ 20 ਲੱਖ ਰੁਪਏ ਚਾਹੀਦਾ, ਉਹ ਕਹਿੰਦੇ ਪਰਸੋਂ ਆਇਓ, ਸੋਮਵਾਰ ਨੂੰ ਅਰੇਂਜਮੈਂਟ ਕਰਾਂਗੇ। ਸੋ ਕਈ ਤਰ੍ਹਾਂ ਦੇ ਹਾਲਾਤ ਨੇ ਜੀ। ਡਿਜੀਟਲ ਜਿਹੜੀ ਪੇਮੈਂਟ ਆ, ਉਸ ਨੇ ਕਈ ਚੀਜ਼ਾਂ ਹੋਰ ਤਰ੍ਹਾਂ ਕਰਤੀਆਂ। ਉਹ ਬਹੁਤੇ ਵੱਡੇ ਬੰਦੇ ਨੂੰ ਫਾਇਦਾ ਉਹਦਾ, ਛੋਟੇ ਬੰਦੇ ਉਹ 'ਚ ਰਗੜਾ ਖਾ ਜਾਂਦੇ ਨੇ। ਕਈ ਵਾਰੀ ATM 'ਚ ਪੈਸੇ ਨਿਕਲ ਜਾਂਦੇ ਨੇ। ਫਿਰ ਇਸ ਤਰ੍ਹਾਂ ਦੀਆਂ ਜਿਹੜੀਆਂ ਤਕਨੀਕਾਂ ਨੇ, ਜਿਵੇਂ ਆਪਾਂ AVM machine ਦੀ ਗੱਲ ਕਰਦੇ ਹਾਂ ਕਈ ਵਾਰੀ ਵੀ ਉੱਥੇ ਹੀ ਪਰਟੀਕੂਲਰ ਥਾਵਾਂ ਤੇ ਮਸ਼ੀਨਾਂ ਦੇ ਲੋਕਾਂ ਨੂੰ ਸ਼ੱਕ ਆ, ਚਲੋ ਉਹ ਵੀ ਗੱਲ ਛੱਡੋ। ਪਰੰਤੂ ਜਿਹੜੀਆਂ ਮਤਲਬ ਸਟੇਟਾਂ ਵਾਸਤੇ ਪਾਲਿਸੀਆਂ ਨੇ, Punjab ਨਾਲ ਚਿੱਟੇ ਦਿਨ ਵਿਤਕਰਾ ਹੁੰਦਾ ਸੈਂਟਰ ਤੋਂ। ਅਸੀਂ ਮਤਲਬ ਨਾਲੇ ਤਾਂ ਸਰਹੱਦੀ ਸੂਬਾ, ਨਾਲੇ ਅਸੀਂ ਖੇਤੀ 'ਚ ਇੱਕ ਨੰਬਰ, ਮਤਲਬ ਅਗਰੇਨੀ ਸਾਡੀ ਸਟੇਟ ਆ। ਸਾਡੇ ਮਤਲਬ ਸਾਡੇ ਝਾਕੀਆਂ Punjab ਦੀਆਂ, ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਭਗਤ ਸਿੰਘ ਹੋਰਾਂ ਨੇ, ਉਹ ਉੱਥੋਂ 26 ਜਨਵਰੀ ਦੇ ਉਸ 'ਚੋਂ ਕੱਢਤੀਆਂ। ਸਾਨੂੰ ਮਤਲਬ ਜਿਹੜਾ ਕੋਈ ਸਾਡਾ ਘਰ ਪੈਸਾ ਸਾਡੇ RDF ਦੇ ਮਤਲਬ ਉੱਥੇ 8,000 ਕਰੋੜ ਰੁਪਏ ਪਿਆ, ਉਹ ਨਹੀਂ ਪੈਸਾ ਆ ਰਿਹਾ, NBS ਦਾ ਪੈਸਾ ਨਹੀਂ ਆ ਰਿਹਾ ਜਿਹਦੇ ਨਾਲ ਡਿਵੈਲਪਮੈਂਟ ਕਰਨੀ ਅਸੀਂ ਨੇ। ਸੋ ਰਾਜਾਂ ਨਾਲ ਵਿਤਕਰਾ ਕੀਤਾ ਜਾਂਦਾ, Punjab ਨਾਲ ਵਿਸ਼ੇਸ਼ ਤੌਰ ਤੇ ਕੀਤਾ ਜਾਂਦਾ। ਜੇ Punjab ਪੱਖੀ ਬਿੱਲ ਜਾਂ ਭੇਜਦੇ ਨੇ, ਆਮ ਆਦਮੀ ਪਾਰਟੀ ਸਰਕਾਰ ਭੇਜਦੀ ਆ, ਤਾਂ ਗਵਰਨਰ ਸਾਹਿਬ ਰੋਕ ਲੈਂਦੇ ਨੇ, ਦਿੱਲੀ 'ਚ LG ਸਾਹਿਬ ਰੋਕ ਲੈਂਦੇ ਨੇ। ਸੋ ਮਤਲਬ ਇਸ ਵੇਲੇ ਵਿਤਕਰੇ ਦੀ ਜਿੱਥੇ ਤਾਂ ਭਾਜਪਾ ਸਰਕਾਰਾਂ ਨੇ ਸਟੇਟਾਂ 'ਚ, ਉੱਥੇ ਤਾਂ ਸਭ ਦੁੱਧ ਧੋਤੇ ਨੇ, ਤੇ ਜਿਹੜਾ ਭਾਜਪਾ ਸ਼ਾਮਲ ਹੋ ਗਿਆ ਉਹ ਵਾਸ਼ਿੰਗ ਪਾਊਡਰ ਨਾਲ ਨਹਾ ਕੇ ਆ ਗਿਆ।
ਮੈਂ ਅੱਜ ਹੀ ਗ੍ਰਹਿ ਮੰਤਰੀ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹਦੇ ਵਿੱਚ ਆਹੀ ਸਵਾਲ ਉਹਨਾਂ ਨੂੰ ਕੀਤਾ ਗਿਆ ਕਿ ਤੁਸੀਂ ਫਿਰਕੂਵਾਦ ਦੀ ਰਾਜਨੀਤੀ ਕਰ ਰਹੇ ਹੋ, ਤੁਸੀਂ ਲੋਕਾਂ ਨੂੰ ਉਹੀ ਧਰਮ ਦੇ ਨਾਮ ਤੇ ਜਿਹੜਾ ਰਾਮ ਮੰਦਿਰ ਬਣਿਆ, ਲੋਕਾਂ ਲਈ ਚਲੋ ਚੰਗੀ ਆਸਥਾ ਦੀ ਗੱਲ ਹੈ ਜੋ ਮੰਦਿਰ ਬਣ ਗਿਆ, ਪਰ ਉਸ ਦੇ ਨਾਂ ਤੇ ਵੋਟ ਮੰਗਣਾ ਉਹ ਸਿਆਸੀਕਰਨ ਹੋ ਜਾਂਦਾ ਉਸ ਮੁੱਦੇ ਦਾ। ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹ ਕਹਿੰਦੇ ਕਿ ਅਸੀਂ ਤਾਂ 25,000 ਪਤਾ ਇੱਕ ਵੱਡਾ ਅੰਕੜਾ ਦੱਸ ਰਹੇ ਸੀਗੇ, ਇੰਨੇ ਲੋਕਾਂ ਨੂੰ, ਇੰਨੇ ਕਰੋੜਾਂ ਲੋਕਾਂ ਨੂੰ ਅਸੀਂ ਗਰੀਬੀ ਦੀ ਰੇਖਾ ਤੋਂ ਉੱਪਰ ਚੱਕ ਲਿਆ ਹੈਗਾ, ਅਸੀਂ ਰੋਜ਼ਗਾਰ ਦਿੱਤਾ ਹੈਗਾ, ਜੇ ਏਅਰ ਸਟ੍ਰਾਈਕ ਹੋਈ ਆ ਤਾਂ ਉਹ ਸਾਡੀ ਸਰਕਾਰ ਨੇ ਕੀਤੀ ਹੈ, ਜੇ ਪਾਕਿਸਤਾਨ ਤੋਂ ਬਦਲਾ ਲਿਆ ਉਹ ਸਾਡੀ ਸਰਕਾਰ ਨੇ ਕੀਤਾ ਹੈਗਾ। ਤਾਂ ਅੱਜ ਵੀ ਉਹਨਾਂ ਦੀਆਂ ਸਟੇਟਮੈਂਟਾਂ ਉੱਦਾਂ ਦੀਆਂ ਨਜ਼ਰ ਆ ਰਹੀਆਂ। ਲੱਗਦਾ ਕਿ ਮੁੱਦਿਆਂ ਦੀ ਰਾਜਨੀਤੀ ਤੋਂ ਹਟ ਕੇ ਧਰਮ, ਲੜਾਈ ਝਗੜਾ, ਪਾਕਿਸਤਾਨ, ਫਿਰਕੂਵਾਦ, ਆਹੀ ਮੁੱਦੇ ਇਸ ਵੇਲੇ ਵੀ 2024 ਦੀਆਂ ਇਲੈਕਸ਼ਨਾਂ ਦੇ ਵਿੱਚ ਭਾਰੂ ਹੋ ਗਏ।
ਭੁਗਲ ਸਾਹਿਬ, ਰਾਮ ਕਿਸੇ ਮੁੱਖ ਪ੍ਰਧਾਨ ਮੰਤਰੀ ਦਾ ਨਹੀਂ ਹੈਗਾ, ਰਾਮ ਲੋਕਾਂ ਦਾ। ਸਾਡੇ ਦਾ ਕਲਚਰ ਆ ਉਰੇ, ਉੱਠਣ ਸਾਰ ਜਦੋਂ ਬੀਬੀਆਂ ਉੱਠਦੀਆਂ ਨੇ, ਰਾਮ ਹਾਏ ਰਾਮ ਰਾਮ ਤਾਂ ਲੋਕਾਂ ਦੀਆਂ ਮਤਲਬ ਰਗਾਂ 'ਚ ਵਸਿਆ ਹੋਇਆ, ਉਹ ਕੋਈ ਪ੍ਰਧਾਨ ਮੰਤਰੀ ਨਾਲ ਰਾਮ ਨਹੀਂ ਵੱਡਾ ਹੁੰਦਾ। ਰਾਮ ਤਾਂ ਸਭ ਨੂੰ ਮਤਲਬ ਸਿਰਜਣਹਾਰ ਰਾਮ ਆ। ਇਹ ਤਾਂ ਗੱਲ ਇਹਨਾਂ ਦੀ ਇੱਕ ਮਤਲਬ ਐਵੇਂ ਲੋਕਾਂ ਨੂੰ ਲੁਭਾਉਣੀ ਆ, ਜਾਂ ਉਹ ਲੋਕ ਆ ਜਿਹੜੇ ਵਿਚਾਰੇ ਇਹਨਾਂ ਨੂੰ ਗੱਲ ਸਮਝਦੇ ਨਹੀਂ ਹਨ, ਉਹਦੇ ਨਾਲ ਮਤਲਬ ਲੋਕ ਮਤਲਬ ਲੁਭਾਏ ਨਹੀਂ ਜਾ ਸਕਦੇ। ਲੋਕਾਂ ਦੀ ਆਰਥਿਕ ਠੀਕ ਹੋਣੀ ਚਾਹੀਦੀ ਆ। ਅੱਜ ਮਤਲਬ Punjab ਦੇ ਵਿੱਚ ਫੰਡਾਂ ਦੀ ਘਾਟ ਕਰਕੇ ਜੋ ਸੈਂਟਰ ਦੇ ਨੇ, ਉਹਦੇ ਕਰਕੇ ਕੁਛ ਸਾਡੇ ਵਿਕਾਸ ਕਾਰਜ ਰੁਕੇ ਨੇ। ਨਹੀਂ Punjab ਦੀ ਸਰਕਾਰ ਨੇ ਕੰਮਾਂ ਦੇ ਫੱਟੇ ਚੱਕੇ ਪਏ ਨੇ ਜੀ। ਕਿਹੜਾ ਕੰਮ ਪਿੱਛੇ ਰਹਿ ਗਿਆ ਜਿਹੜੇ ਕੰਮ ਨੂੰ ਟੱਚ ਨਹੀਂ ਕੀਤਾ ਉਹਨਾਂ ਨੇ? ਤੇ ਮਤਲਬ ਹਨੇਰੀ ਲਿਆਂਦੀ ਵੀ ਕੰਮਾਂ ਦੀ। ਅੱਜ ਮਤਲਬ ਰਿਸਪੌਂਸ ਬੜਾ ਵਧੀਆ, ਲੋਕਾਂ ਦਾ ਹੰਗਾਰਾ ਬੜਾ ਵਧੀਆ। ਦੂਜੀਆਂ ਪਾਰਟੀਆਂ ਇੱਕ ਦੀਆਂ ਚਾਰ ਚਾਰ ਬਣ ਗਈਆਂ, ਰੋਜ਼ ਦਲ ਬਦਲੀਆਂ ਹੁੰਦੀਆਂ ਨੇ। ਇਹ ਬੰਦੇ ਨੂੰ ਡਰਾ ਕੇ ਲੈ ਜਾਂਦੇ ਨੇ, ਤੇਰੇ ਈਡੀ ਭੇਜਾਂਗੇ, ਸਾਡੇ ਸ਼ਾਮਲ ਹੋ ਜਾ, ਆ ਰੋਜ਼ ਕੁਝ ਹੋ ਰਿਹਾ। ਸੋ ਮਤਲਬ ਇਸ ਤਰ੍ਹਾਂ ਦੀ ਜਿਹੜੀ ਮਤਲਬ ਰਾਜਨੀਤੀ ਆ, ਇਹ ਪਹਿਲਾਂ ਲੋਕ ਅਣਭੋਲ ਸੀ। ਸੋਸ਼ਲ ਮੀਡੀਆ ਨੇ, ਤੁਹਾਡੇ ਵਰਗੇ ਚੈਨਲਾਂ ਨੇ ਸਭ ਕੁਝ ਨਿਰਪੱਖ ਕਰਤਾ। ਲੋਕ ਆਪਣੀ ਮਤਲਬ ਆਵਾਜ਼ ਨੂੰ ਅੱਜ ਮਤਲਬ ਬੁਲੰਦ ਕਰਨਗੇ।
ਬਿਲਕੁਲ, ਇਹ ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਕਿ ਇਹ ਦਲ ਬਦਲੂਆਂ ਦਾ ਦੌਰ ਬੜਾ ਚੱਲਿਆ ਹੋਇਆ ਹੈ। ਕਦੇ ਦੇਖਿਆ ਸੀ Punjab ਦੀ ਸਿਆਸਤ, ਤੁਹਾਡਾ ਵੀ ਲੰਮਾ ਤਜਰਬਾ ਹੋ ਗਿਆ, ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਵਾਬਸਤਾ ਰਹੇ ਹੋ, ਇਸ ਪੱਧਰ ਤੇ ਦਲ ਬਦਲੂਆਂ ਦਾ ਦੌਰ ਚੱਲਿਆ ਹੋਵੇ ਜਾਂ ਇਸ ਤਰੀਕੇ ਨਾਲ ਦਲ ਬਦਲੀਆਂ ਹੋਣ ਕਿ ਬੰਦੇ ਦੀ ਟਿਕਟ ਵੀ ਅਨਾਉਂਸ ਕੀਤੀ ਹੈ, ਚੱਲ ਦੂਸਰੀ ਪਾਰਟੀ ਦੇ ਵਿੱਚ, ਕਦੇ ਸੋਚਿਆ ਸੀ ਇਦਾਂ ਦੇ ਹਾਲਾਤ ਵੀ ਬਣਨਗੇ Punjab 'ਚ?
ਨਹੀਂ, ਇਹ ਪਹਿਲਾਂ ਵੀ ਐਕਚੁਅਲੀ ਜਦੋਂ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ ਚੋਣ ਲੜੇ ਸੀ, ਕਾਂਗਰਸ ਤੋਂ ਲੜੇ ਸੀਗੇ, ਮੁੜ ਕੇ ਫਿਰ ਅਕਾਲੀ ਦਲ ਬਣਾ ਲਿਆ ਉਹਨਾਂ ਨੇ। ਤੇ ਜਾਣੀ ਸ਼ੁਰੂਆਤ ਉੱਥੋਂ ਹੀ ਹੋ ਗਈ ਸੀ। ਉਸ ਤੋਂ ਬਾਅਦ ਦੇ ਵਿੱਚ ਹੀ ਮਤਲਬ ਸਮੇਂ-ਸਮੇਂ ਤੇ ਸਮੇਂ ਜਿਵੇਂ ਜਿਸ ਤਰ੍ਹਾਂ ਲੋਕ ਬਦਲਦੇ ਰਹੇ ਸੀ, ਪਰ ਹੁਣ ਜਿਹੜਾ ਹੋਣ ਵਾਲਾ ਸਮਾਂ ਆ ਗਿਆ ਨਾ, ਹੁਣ ਤਾਂ ਲੋਕੀ ਬਹੁਤ ਜ਼ਿਆਦਾ ਥੋੜਾ ਜ਼ਿਆਦਾ ਹੋ ਗਿਆ ਹੈਗਾ ਵੀ ਜਿਹੜੀ ਕ੍ਰੈਡੀਬਿਲਟੀ ਉਹਨੂੰ ਘਟਦੀ ਜਾਂਦੀ ਹੈ, ਜਾਂ ਤੁਹਾਡੀ ਜਿਹੜੀ ਕਮਿਟਮੈਂਟ ਆ ਉਹ ਘਟਦੀ ਜਾਂਦੀ ਹੈ। ਜਿਹੜਾ ਤੁਹਾਡਾ ਇੱਕ ਆਈਡੀਓਲੋਜੀ ਆ ਕਿਸੇ ਸਿਸਟਮ ਦੀ ਹੈਗੀ ਹੈ, ਕਿਸੇ ਪਾਰਟੀ ਦੀ ਆਈਡੀਓਲੋਜੀ ਆ, ਆਈਡੀਓਲੋਜੀ ਨੂੰ ਪਾਸੇ ਰੱਖ ਕੇ ਜਿੱਧਰੋਂ ਲਾਲਚ ਮਿਲ ਗਿਆ ਉਧਰ ਨੂੰ ਹੋ ਜਾਂਦੇ ਲੋਕ। ਸੋ ਇਹ ਐਡੀ ਬਹੁਤ ਚੰਗੀ ਗੱਲ ਵੀ ਨਹੀਂ ਹੁੰਦੀ ਕਿ, ਪਰ ਕਈ ਵਾਰੀ ਇਹ ਵੀ ਹੁੰਦਾ ਵੀ ਜਿਹੜੇ ਬੰਦੇ ਉਸ ਪਾਰਟੀ 'ਚ ਹੁੰਦੇ ਉਹਨਾਂ ਨੂੰ ਕਈ ਵਾਰੀ ਉਹਨਾਂ ਦੀ ਜਿਹੜੀ ਭਾਵਨਾ ਹੁੰਦੀਆਂ ਜੀ, ਉਹਨਾਂ ਨੂੰ ਦੱਬਿਆ ਜਾਂਦਾ, ਕੁਚਲਿਆ ਜਾਂਦਾ ਔਰ ਉਹਨਾਂ ਦੀ ਸੁਣੀ ਨਹੀਂ ਜਾਂਦੀ। ਲੰਬੇ ਸਮੇਂ ਤੋਂ ਅਗਲੇ ਕਿਸੇ ਪਾਰਟੀ 'ਚ ਕੰਮ ਕਰਦੇ ਬੰਦੇ ਤੇ ਸਾਰਾ ਸਾਰਾ ਜੀਵਨ ਵੀ ਕੱਢ ਦਿੰਦੇ ਆ, ਪਰ ਉਹ ਜਦੋਂ ਕਿੱਥੇ ਕਿ ਬਹੁਤ ਨਿਰਾਸ਼ ਹੋ ਜਾਂਦੇ ਆ, ਅਗਲਾ ਫਿਰ ਅਗਲਾ ਸੋਚਦਾ ਵੀ ਚਲੋ ਕੋਈ ਜਿਹੜੀ ਨਵੀਂ ਪਾਰਟੀ ਹੈ, ਚਲੋ ਉਸ ਪਾਸੇ ਜਾਂ ਨੌਜਵਾਨ ਪਾਰਟੀ ਆਈ ਹੈ, ਹੁਣ ਜਿਵੇਂ ਆਮ ਆਦਮੀ ਪਾਰਟੀ ਲੋਕ ਸ਼ਾਮਲ ਹੋ ਰਹੇ ਆ, ਅਗਲਾ ਕਹਿੰਦਾ ਵੀ ਚਲੋ ਇਸੇ ਪਾਸੇ ਜਾਓ, ਚਲੋ ਨਵੀਂ ਪਾਰਟੀ ਹੈ,
ਬਦਲਾਅ ਦੇਖ ਲੈਂਦੇ ਕਿ ਨਵਾਂ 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 ਕੀ ਹੋ ਰਿਹਾ,
ਨਵਾਂ ਕੀ ਹੋ ਰਿਹਾ। ਇਸ ਕਰਕੇ ਲੋਕ ਥੋੜਾ ਜਿਹਾ ਝੁਕਾਅ ਇਸ ਪਾਸੇ ਨੂੰ ਹੋ ਗਿਆ ਥੋੜਾ ਜਿਹਾ।
ਗੁਰਮੇਲ ਜੀ, ਅਖੀਰ ਤੇ ਜਿਹੜਾ ਤੁਸੀਂ ਇੱਕ ਇੰਡੀਆ ਗਠਬੰਧਨ ਦੀ ਗੱਲ ਕੀਤੀ ਸੀ, ਬੜੀਆਂ ਚਰਚਾਵਾਂ ਨੇ ਕਿ ਬਹੁਤ ਸਾਰੇ ਡਿਫੈਕਸ਼ਨਸ ਹੈਗੀਆਂ ਨੇ, ਬਹੁਤ ਸਾਰੇ ਮਤਭੇਦ ਹੈਗੇ ਨੇ ਜਾਂ ਬਹੁਤ ਸਾਰੀਆਂ ਚੀਜ਼ਾਂ ਹਾਲੇ ਚੱਲ ਰਹੀਆਂ ਨੇ, ਤਾਂ ਦੂਜੇ ਪਾਸੇ ਤਾਕਤ ਵੱਡੀ ਹੈਗੀ, ਉਹ ਤਾਂ 400 ਪਾਰ ਦਾ ਅੰਕੜਾ ਜ਼ਿਕਰ ਕਰ ਰਹੇ, ਕਹਿੰਦੇ ਕਿ ਅਸੀਂ 400 ਪਾਰ ਕਰਨਾ ਐਤਕੀ, ਇਹ ਉਹਨਾਂ ਨੇ ਆਪਣਾ ਨਿਸ਼ਾਨਾ ਮਿੱਥਿਆ ਹੋਇਆ। ਲੱਗਦਾ ਕਿ 400 ਪਾਰ ਵਾਲਾ ਜਿਹੜਾ ਨਾਅਰਾ ਦਿੱਤਾ ਹੋਇਆ ਉਹ ਸੰਭਵ ਹੋ ਸਕਦਾ ਇਹਨਾਂ ਹਾਲਾਤਾਂ ਦੇ ਵਿੱਚ?
ਬਿਲਕੁਲ ਨਹੀਂ ਹੁੰਦਾ ਜੀ। 400 ਨੂੰ 2 ਤੇ ਵੰਡ ਲਓ, ਉਹ ਤੋਂ ਵੀ ਘੱਟ ਹੋਣਗੀਆਂ। ਇੱਕ ਤੇ ਇਹ ਗੱਲ ਆ। ਦੂਜੀ ਗੱਲ ਇਹ ਆ ਜੀ, ਨਾਅਰਾ ਦੇਣਾ ਕੋਈ ਔਖਾ ਨਹੀਂ, ਨਾਅਰਾ ਪਕਾਉਣਾ ਔਖਾ ਹੁੰਦਾ।
ਆਪਾਂ ਕਹਿੰਦੇ ਭਗਤ ਸਿੰਘ ਦੇ ਵਾਰਸ ਹੋ, ਢਾਹ ਦੋ ਕੰਧਾਂ ਰੇਤ ਦੀਆਂ, ਉਹ ਵਾਰਸ ਬਣਨਾ ਪਊਗਾ। ਜੇ ਸੱਚੀ ਮੁੱਚੀ ਅਸੀਂ ਲੋਕਾਂ ਦੇ ਦਿਲਾਂ 'ਚ ਵਸੇ ਹੋਏ ਆ, ਤੁਹਾਨੂੰ ਅੰਕੜਾ ਗਿਣਨ ਦੀ ਕੀ ਲੋੜ ਆ? ਤੁਸੀਂ ਤਾਂ ਕਹੇ ਅਸੀਂ ਸੇਵਾ ਕਰਨੀ ਆ। ਇੱਥੇ ਇਸ ਤਰ੍ਹਾਂ ਦੇ ਵਿਧਾਇਕ ਨੇ, ਇਸ ਤਰ੍ਹਾਂ ਦੇ ਮਤਲਬ ਮਿਨਿਸਟਰ ਨੇ, ਇਸ ਤਰ੍ਹਾਂ ਦੇ ਐਮਸੀ ਨੇ, ਜਿਹੜੇ ਕਿਸੇ ਪਾਰਟੀ ਦੇ ਨਾਂ ਤੇ ਨਹੀਂ, ਆਪਦੇ ਕੰਮ ਤੇ ਜਿੱਤਦੇ ਨੇ। ਸੋ ਬੰਦੇ ਨੂੰ ਕੰਮ ਜਿਤਾਉਂਦਾ ਜੇ ਉਹ ਜਿੱਤਣਾ ਚਾਹੁੰਦਾ, ਪਰੰਤੂ ਕੱਲਾ ਐਡਵਰਟਾਈਜ਼ਮੈਂਟ ਨਹੀਂ ਜਿਤਾਉਂਦੀ। 400 ਤੋਂ ਪਾਰ ਬਿਲਕੁਲ ਨਹੀਂ ਹੋਣਾ। ਲੋਕ ਵੀ ਸਮਝਦੇ ਨੇ, ਉਹਦੇ ਵੋਟਰ ਵੀ ਸਮਝਦੇ ਨੇ, ਉਹ ਆਪ ਵੀ ਸਮਝਦੇ ਨੇ। ਇਹ ਇੱਕ ਮਤਲਬ ਵੱਡਾ, ਆਪਾਂ ਜਦੋਂ ਕਹਿੰਦੇ ਵੀ ਮੈਂ ਜਿੱਤ ਕੇ ਆਉਂਗਾ ਲਾਜ਼ਮੀ, ਉਹ ਬੰਦੇ ਨੂੰ ਹੌਸਲਾ ਦੇਣਾ ਹੁੰਦਾ। ਮੈਂ ਕਹਿੰਦਾ Punjab 'ਚ ਆਪਾਂ ਕਹਿੰਦੇ ਵੀ ਕੀ ਕੀ ਹਾਲਾਤ ਨੇ, ਚੜ੍ਹਦੀ ਕਲਾ ਜੀ। ਕਦੇ ਵੀ ਕੋਈ ਕਹਿੰਦੇ ਵੀ ਮਤਲਬ ਮੇਰੀ ਹਾਲਤ ਮਾੜੀ ਆ। ਸੋ ਉਹਨਾਂ ਨੂੰ ਮੁਬਾਰਕ 400 ਦੀ ਸੀਟਾਂ ਦੀ, ਪਰ ਲੋਕਾਂ ਨੂੰ ਮੁਬਾਰਕ ਇਹ ਆ ਵੀ ਲੋਕ ਆਪਦੀ ਬੁੱਧੀ ਨੂੰ ਕਿੰਨਾ ਕੁ ਵਰਤਦੇ ਨੇ।
ਬਿਲਕੁਲ। ਤਾਂ ਕੁੱਲ ਮਿਲਾ ਕੇ ਮੁਲਾਜ਼ਮ ਵਰਗ ਦੇ ਨਾਲ ਵਾਬਸਤਾ ਰਹੇ ਨੇ ਦੋਵੇਂ ਆਗੂ, ਤਾਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀਆਂ ਲੋਕ ਸਭਾ ਚੋਣਾਂ ਨੇ, ਇਹਨਾਂ ਦੇ ਵਿੱਚ ਲੋਕਾਂ ਨੂੰ ਕੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਸਾਫ਼ ਤੌਰ ਤੇ ਜ਼ਿਕਰ ਕਰ ਰਹੇ ਨੇ ਕਿ ਸਰਕਾਰਾਂ ਬੇਸ਼ੱਕ ਹੱਲੇ ਵੀ ਇਹ ਕੋਸ਼ਿਸ਼ ਕਰ ਰਹੀਆਂ ਜਾਂ ਸਿਆਸੀ ਧਿਰਾਂ ਕਿ ਅਸੀਂ ਰਾਮ ਮੰਦਿਰ ਬਣਾਤਾ, ਅਸੀਂ ਅਟੈਕ ਕੀਤੇ, ਜਾਂ ਜੋ ਵੀ ਉਹਨਾਂ ਦੇ ਮਨਾਂ ਦੇ ਵਿੱਚ ਹੱਲੇ ਵੀ ਹੈਗਾ ਕਿ ਲੋਕਾਂ ਨੂੰ ਵੰਡ ਕੇ ਉਸ ਤਰੀਕੇ ਨਾਲ ਵੋਟਾਂ ਹਥਿਆ ਲਈਆਂ ਜਾਣ। ਪਰ ਸਾਫ਼ ਤੌਰ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਵੋਟਰ ਦੀ ਇਸ ਵੇਲੇ ਬਣਦੀ ਹੈ ਕਿ ਉਹ ਕਿਸੇ ਵੀ ਸਿਆਸੀ ਧਿਰ ਦੀ ਇਹ ਗੱਲ ਮੰਨਣ ਦੀ ਥਾਂ ਆਪ ਖੁਦ ਐਨਾਲਿਸਿਸ ਕਰੇ, ਆਪਣੇ ਤੌਰ ਤੇ ਪੜਚੋਲ ਕਰੇ ਕਿ ਕਿਹੜਾ ਉਹਨਾਂ ਦੇ ਮੁੱਦਿਆਂ ਦੀ ਗੱਲ ਕਰ ਰਿਹਾ, ਕਿਹੜਾ ਉਹਨਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਕਰਕੇ ਉਹ 'ਤੇ ਭਰੋਸਾ ਦੇ ਰਿਹਾ ਕਿ ਅਸੀਂ ਪੂਰਾ ਇਹ ਜਿਹੜਾ ਵਾਅਦਾ ਕਰ ਰਹੇ ਹਾਂ ਪੂਰਾ ਕਰਾਂਗੇ। ਸਭ ਤੋਂ ਵੱਡੀ ਗੱਲ ਇਹ ਕਿ ਜਿਸ ਤਰੀਕੇ ਨਾਲ ਪਿਛਲੇ ਸਮੇਂ ਦੇ ਵਿੱਚ ਵਾਅਦੇ ਕਰਕੇ ਵਾਅਦਾ ਖਿਲਾਫੀਆਂ ਹੋਈਆਂ, ਉਹਨਾਂ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਵੇ। ਤਾਂ ਇਸ ਵੇਲੇ ਵੋਟਰ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ 2024 ਦੀਆਂ ਚੋਣਾਂ ਤੋਂ ਬਾਅਦ ਕਿਸ ਦੇ ਹੱਕ ਦੇ ਵਿੱਚ ਜਿੱਤ ਦਾ ਫਤਵਾ ਸੁਣਾਉਣਾ ਹੈਗਾ। ਜੇ ਲੋਕ ਸਮਝਦਾਰ ਹੋ ਜਾਣਗੇ ਤਾਂ ਨਤੀਜੇ ਯਕੀਨਨ ਵਧੀਆ ਹੋਣਗੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਸਹਿਯੋਗੀ ਹਰਜਿੰਦਰ ਦੇ ਨਾਲ ਹਰਦੀਪ ਸਿੰਘ ਭੋਗਲ, News Only, ਚੰਡੀਗੜ੍ਹ।